ਮੇਰਾ ਅਜ਼ਮਾਨ ਹੈਗਾ ਜਿਹੜਾ।
ਉਹ ਤੇਰਾ ਨਸ਼ਾ ਕੀਤਾ ਹੈ?
ਮੈਂ ਤਗੜਾ ਪੀਤਾ ਹੈਗਾ ਸਰ, ਰਗੜਾ ਪੀਤਾ।
ਹੈਂ?
ਜਲਦੀ ਬੱਸ ਇਹਦੇ ਮੈਂ ਚਲੇਗਾ, ਮੈਂ ਜਲਦੀ ਪਹੁੰਚ ਜਾਵਾਂ।
ਆ ਨਿਕਲੀ।
ਟਿਊਬ ਵੀ ਦਿਖਾਈ ਯਾਰ।
ਟਿਊਬ ਸੰਭਦਾ ਹੈ।
ਦਿਖਾਇਓ ਬਾਈ, ਇਹ ਟਿਊਬ ਦਿਖਾਇਓ।
ਕੀ ਕਰਦਾ ਉਹਨਾਂ?
ਬਾਈ, ਕਿੱਥੋਂ ਲਿਆਏ ਹੋ ਇਹ ਟਿਊਬ ਵਾਲੀ?
ਤੇ ਜੇਬ ਚੋਂ ਨਸ਼ਾ ਵੀ ਨਿਕਲਿਆ ਅਤੇ ਖੁਦ ਵੀ ਨਸ਼ੇ ਨਾਲ ਰੱਜਿਆ ਹੋਇਆ ਸੀ। ਇਹ ਵਿਅਕਤੀ ਚੱਲਦੀ ਬੱਸ 'ਚ ਚੜ੍ਹਿਆ, ਜਿਸ ਨੇ ਪਹਿਲਾਂ ਬੱਸ 'ਚ ਜੰਮ ਕੇ ਖਰੂਦ ਪਾਇਆ ਅਤੇ ਫਿਰ ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਪੁਲਿਸ ਨਾਲ ਵੀ ਧੱਕਾ ਮੁੱਕੀ ਕੀਤੀ।
ਮੈਂ ਪੈਸੇ ਨਹੀਂ ਦੇ ਰਿਹਾ, ਮੈਂ ਪੈਸੇ ਨਹੀਂ ਦੇ ਰਿਹਾ, ਮੈਂ ਪੈਸੇ ਨਹੀਂ ਦੇ ਰਿਹਾ। ਮੈਂ ਰੋਜ਼ ਜਾਂਦਾ ਹੈਗਾ, ਮੈਂ ਰੋਜ਼ ਜਾਂਦਾ ਹੈਗਾ।
ਅਸੀਂ ਡੇਲੀ ਦੇ ਅਪ ਡਾਊਨ ਕਰਨ ਵਾਲੇ ਆ ਬੱਸਾਂ ਨਾਲ।
ਬਾਈ, ਕੀ ਗੱਲ ਹੋਈ?
ਉਹ ਨਹੀਂ, ਚੱਕਰ ਨਹੀਂ ਕੁਛ।
ਬਦਤਮੀਜ਼ੀ ਨਾ ਹੋਣ ਤਾਂ।
ਪੁਲ ਤੋਂ ਚੜ੍ਹਦੀ ਉੱਪਰ ਨੂੰ, ਮੈਂ ਵੀਰੇ ਡਿਊਟੀ ਇੰਚਾਰਜ ਆ ਬੱਸ ਦਾ। ਇਹ ਬੱਸ ਚੜ੍ਹਦੀ ਦੀ ਉੱਪਰ ਚੜ੍ਹਦੀ ਚੱਲਦੀ ਬੱਸ ਤੇ ਚੜ੍ਹ ਗਿਆ। ਥੱਲੇ ਇਹਨੂੰ ਕਿਹਾ ਵੀ ਥੱਲੇ ਉਤਰ ਜਾ, ਅਸੀਂ ਨਹੀਂ ਲੈ ਕੇ ਜਾਣਾ, ਜੇ ਮਰ ਜਾਂਦਾ ਸਾਡੀ ਜ਼ਿੰਮੇਵਾਰੀ ਥੋੜ੍ਹਾ ਆ। ਤੇ ਉਸ ਤੋਂ ਬਾਅਦ ਇੱਟਾਂ ਮਾਰਨ ਲੱਗ ਗਿਆ, ਕਹਿੰਦਾ ਮੈਂ ਗੱਡੀ ਭੰਨ ਦਾਂਗਾ, ਇੱਟਾਂ ਚੱਕ ਤੇ ਰੋੜਾ।
ਕੀ ਚੋਰੀ ਚੋਰੀ ਕਰਨਾ ਇਹ?
ਪਤਾ ਨਹੀਂ ਵੀਰੇ, ਹੁਣ ਚੜ੍ਹ ਗਿਆ ਇੱਕ ਲੱਖ ਤੇ ਆ ਗਏ ਵਿੱਚ। ਅਸੀਂ ਕਿਹਾ ਥੱਲੇ ਉਤਰ, ਉਤਰਦਾ ਵੀ ਨਹੀਂ, ਉੱਪਰ ਤੇ ਅੜੀਆਂ ਕਰੀ ਮੈਂ ਗਾਲਾਂ ਕੱਢਣ।
ਤੇ ਮਾਮਲਾ ਹੈ ਲੁਧਿਆਣਾ ਦੇ ਜਗਰਾਉਂ ਪੁਲ ਦਾ, ਜਿੱਥੇ ਇੱਕ ਨਸ਼ੇ ਦੇ ਆਦੀ ਵਿਅਕਤੀ ਤੇ ਚੱਲਦੀ ਬੱਸ 'ਚ ਚੜ੍ਹਨ ਦੇ ਇਲਜ਼ਾਮ ਲੱਗੇ। ਇਸ ਦੌਰਾਨ ਨਸ਼ੇ ਦੇ ਆਦੀ ਨੇ ਬੱਸ 'ਚ ਔਰਤਾਂ ਅਤੇ ਬੱਸ ਮੁਲਾਜ਼ਮਾਂ ਨਾਲ ਵੀ ਬਦਤਮੀਜ਼ੀ ਕੀਤੀ, ਜਿਸ ਤੋਂ ਬਾਅਦ ਬੱਸ ਡਰਾਈਵਰ ਨੇ ਬੱਸ ਰੋਕ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਦੌਰਾਨ ਜਦੋਂ ਪੁਲਿਸ ਨੇ ਉਸ ਦੀ ਤਲਾਸ਼ੀ ਲਈ ਤਾਂ ਨਸ਼ੇੜੀ ਦੀ ਜੇਬ 'ਚੋਂ ਨਸ਼ਾ ਵੀ ਬਰਾਮਦ ਕੀਤਾ ਗਿਆ।
ਸਰਦਾਰ ਜੀ, ਮੈਂ ਤਾਂ ਪੈਸੇ ਦੇ ਰਿਹਾ ਹੈਗਾ, ਹਜੂਰ ਸਾਹਿਬ ਦੇ ਦਰਬਾਰ ਸਭ ਦੇ ਸਾਹਮਣੇ ਖੜਾ ਹੈਗਾ।
ਆ ਗਿਆ ਤੇਰੇ ਕੋਲੇ?
ਹਾਂਜੀ, ਹੈਗੇ ਸਰ।
ਕਿੱਥੇ ਪੈਸੇ?
ਆ ਦੇਖੋ।
ਨਹੀਂ ਤੂੰ ਬ- ਚੱਲਦੀ ਬੱਸ ਚ ਕਿਉਂ ਚੜਿਆ ਤੂੰ?
ਆ, ਚੱਲਦੀ ਬੱਸ ਇਹਦੇ ਮੈਂ ਚਲੇਗਾ, ਮੈਂ ਜਲਦੀ ਪਹੁੰਚ ਜਾਵਾਂ ਆਪਣੇ यहाँ पर।
ਉਹ ਤੇਰਾ ਨਸ਼ਾ ਕੀਤਾ ਹੈ?
ਮੈਂ ਤਗੜਾ ਪੀਤਾ ਹੈਗਾ ਸਰ, ਰਗੜਾ ਪੀਤਾ।
ਹੈਂ?
ਕੀ ਪੀਤਾ ਵਾ?
ਰਗੜਾ ਬਾਬੇ ਦੀ ਦੇਗ।
ਕਿੱਥੇ ਰਹਿਣ ਵਾਲਾ ਵਾ?
ਆਪਣੇ ਇੱਥੇ ਦਾ ਹੀ ਆ।
ਕਿਹੜੀ ਜਗ੍ਹਾ?
ਅਜੰਤਾ ਨਗਰ। ਉਹ ਤੁਹਾਨੂੰ ਪਤਾ ਹੀ ਆ ਸਾਰੀ, ਉਹ ਤੁਹਾਨੂੰ ਪਤਾ ਹੀ ਆ। ਇਹ ਸਾਰੀ ਆਪਣੀ ਹੈਗੀ ਆ। ਉਹ ਬਲਾ ਆਪਣੇ ਹੈਗੀ ਆ। ਆਹ ਹੀ ਆਪਣੇ ਆਦਮੀ ਉਹ ਆਂਦੇ ਨਹੀਂ ਮੱਛੀ ਮਾਰ ਕੇ ਦੱਸ, ਉਹ ਹੀ ਆ ਬੀੜੀਆਂ ਬੁੜੀਆਂ ਹੈਗੀਆਂ, ਅੱਛੇ ਨਹੀਂ ਲੱਗੇਗੇ ਉਹ ਬਸ।
ਹਟ ਜਾ।
ਉਹ ਬੀੜੀਆਂ ਬੁੜੀਆਂ ਹੈਗੀਆਂ।
ਪਰੇ ਕਰ ਲੱਤ।
ਉਹ ਹੀ ਟੂਬ, ਉਹ ਟੂਬ ਹੈਗੀ ਇੱਕ।
ਸੰਭਦਾ ਹੈ।
ਆ ਨਿਕਲੀ। ਟਿਊਬ ਵੀ ਦਿਖਾਈ ਯਾਰ।
ਟਿਊਬ ਸੰਭਦਾ ਹੈ।
ਦਿਖਾਇਓ ਬਾਈ, ਇਹ ਟਿਊਬ ਦਿਖਾਇਓ।
ਕੀ ਕਰਦਾ ਉਹਨਾਂ?
ਬਾਈ, ਕਿੱਥੋਂ ਲਿਆਏ ਹੋ ਇਹ ਟਿਊਬ ਵਾਲੀ?
ਆ ਚਲੇ ਨਹੀਂ।
ਕਿਹਦੇ ਕੋਲੋਂ?
ਪੈਂਚਰ ਵਾਲੇ ਕੋਲ।
ਪੈਂਚਰ ਵਾਲੇ ਕੋਲੋਂ। ਕਿੰਨੇ ਦੀ ਦਿੱਤੀ ਆ ਵੀਰੇ ਇਹ?
ਸੱਠ ਰੁਪਏ ਦੀ।
ਤੂੰ ਉਹ ਕਹਿੰਦਾ ਮੈਂ ਤਾਂ ਪ੍ਰਸ਼ਾਦ ਖਾਧਾ ਆ, ਹੁਣ ਤਾਂ ਤੇਰੇ ਜੇਬ ਚੋਂ ਟਿਊਬ ਨਿਕਲੀ ਆ।
ਆਹੋ, ਉਹੀ ਆ ਉਹ ਬੱਤੀ ਆ ਚਾਚਾ, ਉਹ ਤੂੰ ਤਾਂ ਆਪਣਾ ਵਾ।
ਹੈ ਆ ਦਿਖਾਇਓ ਜੀ। ਗਾਂਜਾ ਵੀ ਗਾਂਜਾ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਹਾਂ,
ਹਰੀਦਾਸ ਸ਼ਰਮਾ, ਪੰਜਾਬ ਕੇਸਰੀ, ਠੀਕ ਹੈ ਜੀ। ਮੈਂ ਉਹਨਾਂ ਦਾ ਬੇਟਾ ਹੈਗਾ ਛੋਟਾ।
ਕਿਹਨਾਂ ਦਾ? ਕਿਹਦਾ ਬੇਟਾ?
ਰਮਨ।
ਕਿੰਦਾ ਬੇਟਾ?
ਕਿਹਦਾ ਬੇਟਾ?
ਰਮਨ।
ਠੀਕ ਹੈ।
ਕੌਣ ਆ ਰਮਨ?
ਇੱਕ ਟਿਊਬ ਹੋਰ ਨਿਕਲੀ ਜੀ।
ਦੋ ਟਿਊਬਾਂ, ਦੋ ਟਿਊਬਾਂ
ਦੋ ਟਿਊਬਾਂ ਨਿਕਲ ਚੁੱਕੀਆਂ, ਤਸਵੀਰਾਂ ਦਿਖਾ ਰਹੇ ਹਾਂ।
ਯਾਰ ਚਾਚਾ, ਚਾਚਾ ਮੇਰੇ ਵਾਸਤੇ ਗਲਤ ਕਰ ਰਿਹਾ, ਦੇਖ ਲੈ ਤੂੰ ਮੇਰੇ ਵਾਸਤੇ ਗਲਤ ਕਰ ਰਿਹਾ ਤੂੰ।
ਲਗਾਤਾਰ ਤੁਹਾਨੂੰ ਦੋ ਟਿਊਬਾਂ ਦਿਖਾ ਰਹੇ ਹਾਂ। ਜਨਾਬ, ਤੁਹਾਨੂੰ ਧਮਕੀ ਨਹੀਂ ਦੇ ਰਿਹਾ ਨਾਲ ਹੈ।
ਮੈਂ ਹੈਗਾ ਧੱਕੇਬਾਜ਼, ਮੈਂ ਧੱਕਾ ਲਾਂਦਾ ਹੈਗਾ ਰੇੜੀਆਂ ਨੂੰ, ਠੀਕ ਆ? ਉਹਨਾਂ ਦੇ ਪੈਸੇ ਮੈਂ ਸਮਾਨ ਪੀਂਦਾ ਹੈਗਾ। ਮੈਂ ਕੋਈ ਝੂਠ ਬੋਲਾਂ ਜੀ?
ਤੂੰ ਤੂੰ ਆਪਣੀ ਜ਼ਿੰਦਗੀ ਨੂੰ ਵੀ ਧੱਕਾ ਲਾ ਰਿਹਾ ਮੈਨੂੰ ਲੱਗਦਾ।
ਉਹ ਛੱਡੋ, ਉਹ ਜਨਾਬ ਜੀ।
ਜੋਰਾ ਜਵਾਈ ਦਿਖਾਈ ਜਾ ਰਹੀ ਹੈ ਪੁਲਿਸ ਵੱਲੋਂ।
ਓਹੋ ਜਨਾਬ ਜੀ, ਮੇਰੇ ਸਮਾਨ ਦਿਓ। ਮੈਂ ਮੈਂ ਉਹ ਵਾਲੇ ਪਾਇਆ ਹੈਗਾ, ਹੈਗਾ। ਕੋਈ ਗੱਲ ਨਹੀਂ। ਓਹੋ ਜਨਾਬ, ਮੈਂ ਮੇਰਾ ਆਸਮਾਨ ਹੈਗਾ ਜਨਾਬ। ਏਦਾਂ ਨਹੀਂ ਹੁੰਦਾ ਜਨਾਬ ਜੀ। ਆਪਾਂ ਕੋਈ ਗਲਤੀ ਕੀਤੀ ਹੈ ਫਿਰ ਕਹੋ, ਆਪਾਂ ਕੋਈ ਗਲਤੀ ਕੀਤੀ ਹੈ ਫਿਰ ਕਹੋ ਬੰਦਾ। ਆਪਾਂ ਕੋਈ ਗਲਤੀ ਕੀਤੀ ਹੋਏ ਨਾ ਫਿਰ ਕਹਿੰਦਾ ਬੰਦਾ ਹੈਗਾ। ਜਨਾਬ, ਮੈਂ ਕੋਈ ਗਲਤੀ ਕੀਤੀ ਹੈ ਫਿਰ ਕਹਿੰਦਾ ਹੈਗਾ। ਮੈਂ ਮੰਗ ਕੇ, ਮੈਂ ਦਸ ਵੀਹ ਰੁਪਏ ਮੰਗ ਕੇ ਮੈਂ ਕਰਦਾ ਹੈਗਾ।
ਬੱਸ ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਪਹਿਲਾਂ ਤਾਂ ਨਸ਼ੇ ਦੀ ਹਾਲਤ ਵਿੱਚ ਇਹ ਵਿਅਕਤੀ ਚੱਲਦੀ ਬੱਸ 'ਚ ਆ ਚੜ੍ਹਿਆ ਅਤੇ ਫਿਰ ਜਦੋਂ ਉਸ ਨੂੰ ਥੱਲੇ ਉਤਰਨ ਲਈ ਕਿਹਾ ਗਿਆ ਤਾਂ ਉਹ ਉਹਨਾਂ ਨਾਲ ਦੁਰਵਿਹਾਰ ਕਰਨ ਲੱਗਿਆ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ।
ਉਹ ਅੱਜ ਗੱਡੀ ਸਾਡੀ ਜਾ ਰਹੀ ਹੈ, ਚੱਲਦੀ ਬੱਸ 'ਚ ਚੜ ਗਿਆ, ਗਿਰਦਾ ਗਿਰਦਾ ਪਿਛਲੇ ਟਾਇਰ ਥੱਲੇ ਆ ਜਾਣਾ ਤਾਂ। ਉਸ ਤੋਂ ਬਾਅਦ ਇਹਨੂੰ ਕਿਹਾ ਗੱਡੀ ਰੋਕ ਕੇ ਵੀ ਥੱਲੇ ਉਤਰ ਜਾ, ਉਤਰਦਾ ਨਹੀਂ ਸੀਗਾ, ਗਾਲਾਂ ਕੱਢਣ ਲੱਗ ਗਿਆ ਬੱਸ ਦੇ ਵਿੱਚ। ਕਹਿੰਦਾ ਮੈਂ ਪੈਸੇ ਦੇਣੇ ਤੁਹਾਡਾ ਐ ਫਲਾਣਾ, ਗਾਲਾਂ ਕੱਢਣ ਲੱਗ ਗਿਆ ਮਾਂ ਭੈਣ ਦੀਆਂ। ਅਸੀਂ ਇੱਥੇ ਆ ਕੇ ਫੇਰ ਲਾਤਾ, ਇੱਥੇ ਰੋੜਾ ਚੱਕ ਲਿਆ ਡਰਾਈਵਰ ਤੇ ਕਹਿੰਦਾ ਤੂੰ ਚੱਲ, ਮੈਂ ਤੇਰੇ ਕਹਿੰਦਾ ਮੈਂ ਗੱਡੀ ਭੰਨਦਾ। ਉਸ ਤੋਂ ਬਾਅਦ ਫਿਰ ਹੁਣ ਇੱਥੇ ਲੈ ਕੇ ਆਏ ਆ।
ਇਸ ਦੌਰਾਨ ਬੱਸ 'ਚ ਸਵਾਰ ਕੁਝ ਔਰਤਾਂ ਵੀ ਅੱਗੇ ਆਈਆਂ ਅਤੇ ਨਸ਼ੇੜੀ ਨੂੰ ਚੰਗਾ ਸਬਕ ਸਿਖਾਇਆ। ਹਾਲਾਂਕਿ ਬਾਅਦ 'ਚ ਪੁਲਿਸ ਨੇ ਨਸ਼ੇੜੀ ਨੂੰ ਹਿਰਾਸਤ 'ਚ ਲੈ ਲਿਆ ਅਤੇ ਇਹ ਡਰਾਮਾ ਕਰੀਬ ਇੱਕ ਘੰਟੇ ਤੱਕ ਚੱਲਦਾ ਰਿਹਾ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.